ਸਿੱਖਿਆ ਤਾਂ ਸਾਰਾ ਕੁਝ ਹੀ ਉਹਨਾਂ ਤੋਂ ਹੈ ਜੀ, ਚਾਹੇ ਨਾਲ ਰਹਿ ਕੇ ਨਹੀਂ ਸਿੱਖਿਆ। ਲਾਸਟ ਫਿਲਮ ਨਹੀਂ ਮੈਂ ਦੇਖੀ ਵਣਜਾਰਾ। ਆਇਆ ਹਾਂ, ਪਤਾ ਲੱਗ ਜਾਂਦਾ ਜੀ ਕਿ ਬੰਦੇ 'ਚ ਹੈ ਕੁਛ ਕਿ ਨਹੀਂ ਹੈ। ਦੁਨੀਆ ਫੈਨ ਆ ਜੀ ਉਹਨਾਂ ਦੀ।
ਉਸਤਾਦ ਦੀ ਗੱਲ ਕੀਤੀ babbu maan ਜੀ ਦੇ, ਤੁਸੀਂ ਕਾਫੀ ਵੱਡੇ ਮਤਲਬ ਕਿ ਉਹਨੂੰ ਮੰਨਦੇ ਹੋ, ਉਸਤਾਦ ਮੰਨਦੇ ਹੋ। ਤੁਹਾਡਾ ਤੁਸੀਂ ਸੁਣਿਆ ਟੈਟੂ ਵੀ ਬਣਵਾਇਆ ਹੋਇਆ ਆਪਣਾ ਬੋਡੀ ਤੇ। ਕੀ ਕਹਿਣਾ ਚਾਹੋਗੇ, babbu maan ਜੀ ਦੀ ਗਾਇਕੀ ਨੂੰ ਲੋਕ ਵੀ ਪਸੰਦ ਕਰਦੇ ਨੇ, ਤੁਸੀਂ ਉਹਨਾਂ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਉਹਨਾਂ ਤੋਂ ਕੀ ਸੀਖ ਲੈਂਦੇ ਹੋ?
ਸਿੱਖਿਆ ਤਾਂ ਸਾਰਾ ਕੁਝ ਹੀ ਉਹਨਾਂ ਤੋਂ ਹੈ ਜੀ, ਚਾਹੇ ਨਾਲ ਰਹਿ ਕੇ ਨਹੀਂ ਸਿੱਖਿਆ, ਪਰ ਉਹਨਾਂ ਦੀਆਂ ਇੰਟਰਵਿਊਆਂ, ਲਾਈਵ ਸ਼ੋਅ, YouTube 'ਤੇ ਜੋ ਵੀ ਹੈ, ਜਿੰਨੇ ਵੀ ਉਹਨਾਂ ਨੇ ਫਿਲਮਾਂ ਕਰੀਆਂ। ਬਸ ਇੱਕ ਆਹ ਲਾਸਟ ਫਿਲਮ ਨਹੀਂ ਮੈਂ ਦੇਖੀ ਵਣਜਾਰਾ, ਗਾਣੇ ਉਹਦੇ ਵੀ ਪਰ ਮੈਂ ਸੁਣ ਲਏ ਸਾਰੇ, ਮੇਰੇ ਕੋਲ ਓਰੀਜਨਲ ਹੀ ਨੇ। ਬਸ ਉਹੀ ਇੱਕ ਫਿਲਮ ਮੈਂ ਦੇਖੀ ਨਹੀਂ, ਪਰ ਆਇਆ ਹਾਂ, ਪਤਾ ਲੱਗ ਜਾਂਦਾ ਜੀ ਕਿ ਬੰਦੇ 'ਚ ਹੈ ਕੁਛ ਕਿ ਨਹੀਂ ਹੈ। ਦੁਨੀਆ ਫੈਨ ਆ ਜੀ ਉਹਨਾਂ ਦੀ। ਮੇਰੇ ਤੋਂ ਵੱਡੇ ਵੱਡੇ ਫੈਨ ਬੈਠੇ ਆ, ਸਵੇਰੇ ਉੱਠ ਕੇ ਜਿਹੜੇ ਪਾਠ ਕਰਦੇ ਆ, ਪੂਜਾ, ਮੈਨੂੰ ਬਹੁਤ ਵੀਡੀਓ ਆਉਂਦੀਆਂ। ਸਿੱਖਣ ਨੂੰ ਹੀ ਮਿਲਦਾ ਜੀ। ਸੀਨੀਅਰ ਕਲਾਕਾਰ ਕੋਈ ਵੀ ਆ ਜੀ, ਚਾਹੇ babbu maan ਸਾਹਿਬ ਆ, ਗੁਰਦਾਸ ਮਾਨ ਸਾਹਿਬ ਆ, ਕੋਈ ਵੀ ਆ, ਮੱਖਣ ਭਾਜੀ ਹੋ ਗਏ, ਜਿੰਨੇ ਵੀ ਸੀਨੀਅਰ ਕਲਾਕਾਰ ਆ, ਮਨਮੋਹਨ ਵਾਰਸ ਹੋ ਗਿਆ, ਜਿੰਨੇ ਵੀ ਕਲਾਕਾਰ ਨੇ ਸੀਨੀਅਰ, ਇਹਨਾਂ ਤੋਂ ਹਮੇਸ਼ਾ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਜੀ, ਜ਼ਰੂਰ ਮਿਲਦਾ, ਕਿਉਂਕਿ ਸਿਆਣੇ ਬੰਦੇ ਨੇ ਉਮਰ ਹੰਢਾਈ ਹੁੰਦੀ ਹੈ ਜੀ, ਉਹਨੂੰ ਦੇਖਾਂਗੇ ਤਾਂ ਕੁਛ ਸਿੱਖਾਂਗੇ ਜੀ।